ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਪੜਾਲ ਦੋਨਾ ਭਾਈ, ਲਵਪ੍ਰੀਤ ਸਿੰਘ ਮੇਰਾ ਨਾਮ ਆ, ਜ਼ਿਲ੍ਹਾ ਆਪਣਾ kapurthala ਪੈਂਦਾ।
ਠੀਕ ਹੈ, ਜ਼ਿਲ੍ਹਾ kapurthala ਪਏਗਾ, ਪਿੰਡ ਪੜਾਲ ਦੋਨਾ।
ਹਾਂਜੀ।
ਤੇ ਮੋਬਾਈਲ ਨੰਬਰ ਵੀਰ ਆਪਣਾ?
77103 78870।
77103 78870।
78870। ਹਾਂਜੀ।
ਆਪਾਂ 3-4 ਦਿਨ ਪਹਿਲਾਂ ਵੀਡੀਓ ਕਵਰ ਕਰੀ ਸੀ ਦੋ ਨਗਰ ਦੀ, ਵਧੀਆ ਸੇਲ ਹੋ ਗਏ।
ਹਾਂਜੀ ਹਾਂਜੀ ਭਾਜੀ।
ਠੀਕ ਹੈ, ਅੱਜ ਆਪਾਂ ਜਿਹੜੀ ਇਹ ਵੱਛੀ ਦੇਖਦੇ ਪਏ ਆ, ਕਿਹੜਾ ਸੂਆ ਵੀਰ ਸੂੰਦੀ ਆ?
ਇਹ ਭਾਜੀ ਪਲੂਣ ਆ, ਖੀਰੀ ਆ ਮੂੰਹ ਹਜੇ।
ਠੀਕ ਠੀਕ ਹੈ, ਦੰਦੋਂ ਬਿਲਕੁਲ ਦੋ ਦੰਦ ਬੱਚਾ ਹੀ ਆ ਜੇ।
ਹਾਂਜੀ ਹਾਂਜੀ।
ਤੇ ਮਾੜਾ ਜਿਹਾ ਨਾਲ ਖੜੋ ਤੇ ਸਾਈਜ਼ ਦਾ ਅੰਦਾਜ਼ਾ ਆ ਜੇ ਆਪਾਂ ਨੂੰ। ਸੋ ਕੱਦ ਕਾਠ ਵਗੈਰਾ ਦੇਖੋ, ਸਾਈਜ਼ ਵਗੈਰਾ ਪੂਰਾ ਫੁੱਲ ਆ ਹਨਾ।
ਬਹੁਤ ਵੱਡੀ ਵੈੜ ਆ ਭਾਜੀ। ਹਾਂਜੀ, ਬਹੁਤ ਵੱਡੀ ਵੈੜ ਆ।
ਤੇ ਪਤਾ ਕੁਛ ਕਿਹੜੇ ਸੀਮਨ ਦੀ ਦੱਸਿਆ ਮਾਲਕ ਨੇ ਆਪਾਂ ਨੂੰ?
ਇਹ ਭਾਜੀ ਵਰਲਡ ਵਾਈਡ ਦੀ ਆ ਤੇ ABS ਦਾ ਕੋਈ ਸੈਕਸਲ ਲਵਾਇਆ ਹੋਇਆ ਉਹਨਾਂ ਨੇ ਇਹਦੇ।
ਠੀਕ ਹੈ, ਠੀਕ ਹੈ,
ਆਪਾਂ ਸਾਰਾ ਕੁਝ ਹੀ ਦੱਸ ਦੇਵਾਂਗੇ, ਮਤਲਬ ਡਿਟੇਲ ਦੇ ਦੇਵਾਂਗੇ ਪੁੱਛ ਕੇ ਫੋਨ।
ਠੀਕ ਹੈ। ਆਪ ਖੁਦ ਹੈਗੇ ਵਰਲਡ ਵਾਈਡ ਦੇ ਸੀਮਨ ਦੀ ਤੇ ਸੈਕਸਡ ਅੱਗੇ ABS ਦਾ ਸੀਮਨ ਲੱਗਿਆ ਹੋਇਆ ਇਹਦੇ।
ਹਾਂਜੀ। ਹਾਂਜੀ, ਹਜੇ ਸ਼ਾਇਦ ਹੁੰਦਾ ਬੱਚੀ ਨੇ, ਹਜੇ 20 ਦਿਨ ਬਾਕੀ ਆ, ਪੈਂਡਿੰਗ ਆ ਵੀ।
ਠੀਕ ਹੈ, 20 ਦਿਨ ਇਹਦੇ ਸੂਣ ਦੇ ਵਿੱਚ ਪੈਂਡਿੰਗ ਪਏ ਹੈਗੇ।
ਹਾਂਜੀ।
ਪਲੂਣ ਪਹਿਲਾ ਸੂਆ, ਮੂੰਹੋਂ ਬਿਲਕੁਲ ਖੀਰੀ ਹੈ, ਦੋ ਦੰਦਾਂ ਵੇ।
ਖੀਰੀ ਆ ਬਿਲਕੁਲ।
ਤੇ ਇਹਦਾ ਆਪਾਂ ਬਾਇਓਡਾਟੇ ਹਿਸਾਬ ਨਾਲ, ਸੀਮਨ ਦੇ ਹਿਸਾਬ ਨਾਲ ਕਨਫਰਮ ਕਰ ਸਕਿਆ, ਦੂਜਾ ਆਪਣਾ ਅੰਦਾਜ਼ਾ ਲਾ ਸਕੀਏ ਵੀ ਕਿੰਨਾ ਕੁ ਦੁੱਧ ਪੀਕ ਸਟਾਰਟ ਕਰੂਗੀ ਇਹ।
ਭਾਜੀ ਉਹਨਾਂ ਦੀਆਂ ਬੱਚੀਆਂ 40 ਲੀਟਰ ਤੱਕ ਜਾਂਦੀਆਂ ਪਹਿਲੇ ਸੂਏ ਜਿਹੜੇ ਫਾਰਮ 'ਚ।
ਠੀਕ ਹੈ, ਜਿਹੜੇ ਫਾਰਮ ਚੋਂ ਪਰਚੇਸ ਕਰੀਏ ਆਪਾਂ।
ਇਹ ਤੇ ਹਜੇ ਤਲਿਆ ਦੇ ਲਓ, ਕੋਈ ਗੱਲ ਤੇ ਰੱਸੇ ਦਾ ਨਿਸ਼ਾਨ ਨਹੀਂ, ਖੁੱਲੀ ਆਈ ਆ।
ਠੀਕ ਹੈ, ਖੁੱਲੀ ਗੋਬਰ ਵਗੈਰਾ ਲੱਗਿਆ ਹੋਇਆ ਇਹਦੇ ਹਨਾ।
ਹਾਂਜੀ ਹਾਂਜੀ।
ਤੋਰੇ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਕੱਦ ਕਾਠ ਬਹੁਤ ਆ ਤੇ ਬੋਡੀ ਸਟਰਕਚਰ ਵਗੈਰਾ ਦੇਖੋ ਪੂਰਾ ਸਾਫ ਸੁਥਰਾ ਚੰਗਾ ਤੇ ਰਾਜੀ ਪਲੀ ਪੁਲੀ ਬਹੁਤ ਆ। ਪਲੂਣ ਪਹਿਲਾ ਸੂਆ ਸੂੰਦੀ ਪਈ ਆ। ਸੋ ਥਣਾਂ 'ਚ ਬਿੱਥੀ ਦੇਖ ਸਕਦੇ ਹੋ, ਚਾਰੇ ਥਣ ਨਿਖਣਵੇਂ ਸਾਫ ਸੁਥਰੇ ਤੇ ਮੂੰਹੋਂ ਬਿਲਕੁਲ ਖੀਰੀ, ਦੁੱਧ ਦੰਦ ਬੱਚਾ ਅਜੇ। ਇਹ ਇਹਦਾ ਆਪਾਂ ਗੈਸ ਕਰ ਸਕੇ ਸਿਰਫ ਇਹਦੀ 2.5 ਸਾਲ ਤੇ 2.75 ਸਾਲ ਦੇ ਵਿੱਚ ਵਿੱਚ ਇਹਦੀ ਏਜ ਆ ਸਾਰੀ। ਸੋ ਸਾਈਜ਼ ਵਗੈਰਾ ਦੇਖੋ, ਫੁੱਲ ਸਾਈਜ਼ ਦੇ ਵਿੱਚ ਆ ਪੂਰੀ।
ਓਏ ਓਏ, ਇਹ ਤੁਰਦੀ ਨੀ ਗੀ ਭਾਜੀ, ਇਹ ਧਲਿਆਰੇ ਤੋਂ ਮੰਨਦੀ ਆ।
ਠੀਕ ਆ, ਮੋਹਰੀ ਨਾਲ ਤੁਰਨਾ ਵੀ ਨਹੀਂ ਆਉਂਦਾ ਹਨਾ, ਖੁੱਲੀ ਫਿਰਦੀ ਆਈ ਵੀ ਆ। ਸੋ ਦੇਖੋ ਸਾਈਜ਼ ਵਗੈਰਾ ਪੂਰਾ ਫੁੱਲ ਆ ਜਮਾ। ਇਹਦਾ ਆਪਾਂ ਅੰਦਾਜ਼ਾ ਲਾ ਸਕੀਏ ਵੀ 34 35 ਦੀ ਕਰੂ ਸਟਾਰਟਿੰਗ ਕਰਾਉਣਾ।
ਐਵੇਂ ਹੀ ਭਾਜੀ 8 ਕੁਇੰਟਲ ਦਾ weight ਹੀ ਹੋਣਾ ਇਹਦਾ।
ਠੀਕ ਆ, ਪੂਰੇ ਚੰਗੇ ਬੋਡੀ weight ਦੇ ਵਿੱਚ ਹਨਾ।
ਬਹੁਤ weight ਆ ਇਹਦਾ।
ਮੰਨ ਕੇ ਚੱਲੀਏ ਵੀ 35 ਕਿਲੋ ਅੰਦਾਜ਼ਾ ਲਾ ਕੇ ਬੰਦਾ ਖਰੀਦ ਸਕਦਾ।
ਐਵੇਂ ਉਹ ਦਊਗੀ 30 ਪਲੱਸ।
ਠੀਕ ਹੈ, 30 ਤੋਂ ਪਾਰ ਦੁੱਧ, ਚੰਗੀ ਸੇਵਾ 35 30 ਕਿਲੋ ਮੰਨ ਕੇ ਪਰਚੇਸ ਕਰ ਲਿਓ। ਪਲੂਣ ਪਹਿਲਾ ਸੂਆ ਸੂੰਦੀ ਪਈ ਆ। ਤੇ ਰੇਂਜ ਇਹਦੀ ਕੀ ਹੋਊ ਵੀਰੇ?
ਰੇਂਜ ਭਾਜੀ ਫੋਨ ਤੇ ਦੱਸਾਂਗੇ।
ਜਾਇਜ਼ ਹੋ ਬਿਲਕੁਲ।
ਹਾਂਜੀ, ਜਾਇਜ਼ ਹੋਊਗੀ।
ਠੀਕ ਹੈ, ਬੰਦ। ਸੋ ਵੀਰੋ ਆਪਾਂ ਤੁਹਾਨੂੰ ਗੱਬਣ HF ਦੇ ਵਿੱਚ ਨਗੀਨਾ ਦਿਖਾਇਆ, ਚੰਗੇ ਸੀਮਨ ਦੀ ਆਪਾਂ ਤੋਂ ਬਿਲਕੁਲ ਕੰਪੈਕਟ ਅਡਰ ਚੰਗਾ ਇਹਨੇ ਤਿਆਰ ਕਰਨਾ, ਸੂਣ ਵਾਲੀ ਆ, ਲਗਭਗ 18-20 ਦਿਨ ਲੈ ਜੂ। ਸੋ ਕਿਸੇ ਵੀ ਵੀਰ ਦੇ ਵੱਛੀ ਪਸੰਦ ਹੋਵੇ ਤਾਂ ਵੀਰ ਨਾਲ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।